ਭਾਈ ਅੰਮ੍ਰਿਤਪਾਲ ਸਿੰਘ ਦੇ ਐਮਪੀ ਵਜੋਂ ਸਹੁੰ ਚੁੱਕਣ ਤੇ ਖੁਸ਼ੀ ਵਿੱਚ ਸਮਰਥਕਾਂ ਨੇ ਵੰਡੇ ਲੱਡੂ, ਜਿਹਦੇ ਵਿੱਚ ਹਿੰਦੂ ਵੀ ਭਾਈਚਾਰਾ ਸ਼ਾਮਲ। ਲੋਕ ਸਭਾ ਚੋਣਾਂ ਦੌਰਾਨ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਕੇ ਵੋਟਾਂ ਦੇ ਵੱਡੇ ਫਰਕ ਨਾਲ ਜਿੱਤ ਪ੍ਰਾਪਤ ਕਰਨ ਵਾਲੇ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਵੱਲੋਂ ਦਿੱਲੀ ਵਿਖੇ ਐਮਪੀ ਵਜੋਂ ਸਹੁੰ ਚੁੱਕੀ ਗਈ। ਇਸ ਮੌਕੇ ਤਰਨਤਾਰਨ ਵਿਖੇ ਉਹਨਾਂ ਦੇ ਸਮਰਥਕਾਂ ਵੱਲੋਂ ਲੱਡੂ ਵੰਡ ਕੇ ਖੁਸ਼ੀ ਮਨਾਈ ਗਈ। ਇਸ ਮੌਕੇ ਉਹਨਾਂ ਕਿਹਾ ਕਿ ਸਰਕਾਰ ਵੱਲੋਂ ਜੋ ਐਨਐਸਏ ਲਗਾਈ ਹੋਈ ਹੈ, ਉਸ ਨੂੰ ਖਤਮ ਕਰਨਾ ਚਾਹੀਦਾ ਹੈ, ਤਾਂ ਜੋ ਭਾਈ ਅੰਮ੍ਰਿਤਪਾਲ ਨਸ਼ਿਆਂ ਵਿਰੁੱਧ ਵਿੱਢੀ ਮੁਹਿੰਮ ਨੂੰ ਅੱਗੇ ਤੋਰਦੇ ਹੋਏ ਨਸ਼ੇ ਨੂੰ ਖਤਮ ਕਰਨ ਲਈ ਉਪਰਾਲੇ ਕਰਨ ਅਤੇ ਹਲਕੇ ਦਾ ਵਿਕਾਸ ਕਰਨ ਅਤੇ ਨਾਲ ਹੀ ਲੋਕਤੰਤਰ ਦਾ ਰਾਜ ਹੋ ਸਕੇ।
ਉਸ ਸੰਬੰਧ ਵਿੱਚ ਬਾਬਾ ਜੀ ਵਾਲਾ ਜਿਹੜਾ ਉਹਨਾਂ ਨੇ ਅਹ, ਜਿਹੜਾ ਭਾਈ ਸਾਹਿਬ ਨੇ ਜਿਹੜੀ ਮੁਹਿੰਮ ਚਲਾਈ ਸੀ ਨਸ਼ੇ ਨੂੰ ਲੈ ਕੇ, ਅੱਜ ਉਹ ਦੁਬਾਰਾ ਇੱਕ ਮੁਹਿੰਮ ਜਦੋਂ ਭਾਈ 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 ਬਾਹਰ ਜੇਲ੍ਹ ਤੋਂ ਬਾਹਰ ਆਉਣਗੇ, ਜਦੋਂ ਉਹ ਤੋਂ ਜਿਹੜੀ ਮੁਹਿੰਮ ਚਾਲੂ ਕੀਤੀ ਜਾਊਗੀ, ਜਦੋਂ ਨਸ਼ਾ ਜਦੋਂ ਮੁਹਿੰਮ ਚਲਾਈਏ ਕੀ ਹੋਇਆ ਨਾ।
ਸਿੰਘ ਹੁਣਾਂ ਦੀ ਜਿਹੜੀ ਸਹੁੰ ਚੁੱਕ ਸਮਾਗਮ ਹੋਇਆ ਵਾ, ਤੁਸੀਂ ਲੱਡੂ ਵੰਡੇ, ਕੀ ਕਹਿਣਾ ਚਾਹੁੰਦੇ ਜੀ? ਕਿਵੇਂ
ਇਹ ਲੱਡੂ ਵੰਡੇ ਇਕੱਲੇ ਅਸੀਂ ਨਹੀਂ ਵੰਡੇ, ਇੱਥੇ ਹਿੰਦੂ ਵੀਰਾਂ ਨੇ ਵੀ ਵੰਡੇ ਆ ਤੇ ਮੁਸਲਮਾਨ ਵੀਰਾਂ ਨੇ ਵੀ ਵੰਡੇ ਆ, ਕਿਉਂਕਿ ਹਰ ਇੱਕ ਨੂੰ ਹੁਣ ਸਮਝ ਆ ਵੀ ਇਹ ਜਿਹੜੇ ਭਾਈ ਸਾਹਿਬ ਹੋਣੀ ਆ ਵੀ ਇਹ ਚੰਗੇ ਕੰਮ ਕਰਨੇ ਨੇ, ਕਿਉਂਕਿ ਨਸ਼ਿਆਂ ਦੇ ਕੋਹੜ ਤੋਂ ਦੂਰ ਕਰਨ ਡਏ ਨੇ, ਆਪਣੇ ਜਿਹੜੇ ਧਰਮ ਦੇ ਨਾਲ ਜੋੜਨ ਡਏ ਨੇ। ਇਹ ਜਿਹੜੇ ਚੰਗੇ ਕੰਮ ਕੀਤੇ ਆ, ਜਿਹੜੀ ਸਰਕਾਰ ਵੱਲੋਂ ਐਨਐਸਏ ਲਾਈ ਗਈ ਝੂਠੀ, ਉਹਨੂੰ ਖਾਰਜ ਜਨਤਾ ਨੇ ਕਰਕੇ ਜਿਤਾ ਕੇ ਭੇਜਿਆ। ਇਸ ਕਰਕੇ ਹੁਣ ਤੇ ਵੈਸੇ ਐਨਐਸਏ ਖਤਮ ਹੋਣੀ ਚਾਹੀਦੀ ਆ ਤੇ ਭਾਈ ਸਾਹਿਬ ਨੂੰ ਰਿਹਾ ਕਰਨਾ ਚਾਹੀਦਾ। ਜਿਸ ਤਰ੍ਹਾਂ ਰਹਿੰਦੇ ਕੰਮ ਆ, ਨਸ਼ੇ ਦੇ ਮੁੱਦੇ ਆ, ਉਹਦੇ ਤੇ ਆ ਕੇ ਉਹ ਕੰਮ ਕਰਨਗੇ, ਸਾਰੀਆਂ ਟੀਮਾਂ ਬਣਾ ਕੇ ਕੰਮ ਕਰਨਗੇ। ਆ ਵਾਹਗਾ ਬਾਰਡਰ ਖੁਲ੍ਹਾਉਣ, ਇੱਥੋਂ ਦੀ ਬੇਰੁਜ਼ਗਾਰੀ ਜਿਹੜੀ ਉਹ ਖਤਮ ਹੋਵੇ ਤੇ ਇੱਥੋਂ ਦਾ ਜਿਹੜਾ ਤ- ਅ, ਖਡੂਰ ਸਾਹਿਬ ਹਲਕੇ ਦਾ ਜਿਹੜਾ ਉਹ ਵਿਕਾਸ ਹੋਵੇ।
ਸਿੰਘ ਨੂੰ ਰਿਹਾ ਕੀਤਾ ਗਿਆ, ਸੁਖਬੀਰ ਸਿੰਘ ਮਾਨ ਨੂੰ ਰਿਹਾ ਕੀਤਾ ਗਿਆ ਅਤੇ ਇੱਕ ਦੋ ਹੋਰ ਇਸ ਤਰ੍ਹਾਂ ਦੇ ਇਲੈਕਸ਼ਨ ਜਿੱਤੇ ਸਨ ਜੇਲ੍ਹਾਂ ਦੇ ਵਿੱਚ, ਉਹ ਸਾਰੇ ਕੇਸ ਖਤਮ ਹੋ ਜਾਂਦੇ ਹਨ।
ਜਿਹੜੇ ਨੌ ਹਲਕਿਆਂ ਦੇ ਵਿੱਚ ਜਿਹੜੀ ਬਹੁਤ ਖੁਸ਼ੀ ਦੀ ਲਹਿਰ, ਉਹਦੇ ਸ਼ਹਿਰ ਵਾਸੀ ਤਰਨਤਾਰਨ ਸਾਹਿਬ ਤੋਂ ਜਿਹੜੇ ਅ, ਲੱਡੂ ਵੰਡ ਰਹੇ ਨੇ।
ਇੱਧਰ ਦੇਖੋ
ਲੇਕਿਨ ਸਵਾਲ ਇਹ ਪੈਦਾ ਹੁੰਦਾ ਕਿ ਹੁਣ ਅੰਮ੍ਰਿਤਪਾਲ ਸਿੰਘ ਸਹੁੰ ਚੁੱਕੇ ਸਹੁੰ ਚੁੱਕ ਕੇ ਐਮਪੀ ਬਣਨਗੇ, ਜਦੋਂ ਐਮਪੀ ਜਿਹੜੇ ਸਰਕਾਰੀ ਐਮਪੀ ਬਣਨਗੇ, ਲੇਕਿਨ।